ਅੱਜ ਮੈਂ ਤੁਹਾਨੂੰ ਲੀਡਰਾਂ ਬਾਰੇ ਦੋ ਕਵਿਤਾਵਾਂ ਸੁਣਾਉਣੀਆਂ ਹਨ। ਲੀਡਰ ਭਾਵੇਂ ਹੋਰ ਦੇਸ਼ਾਂ ਵਿੱਚ ਵੀ, ਪਰ ਸਾਡੇ ਬੜੇ ਨਿਆਰੇ ਲੀਡਰ। ਜਨਤਾ ਦੇ ਪੱਲੇ ਕੁਝ ਨਹੀਂ ਪਾਉਂਦੇ, ਜਿੱਤ ਜਾਂਦੇ ਲਾ ਕੇ ਲਾਰੇ ਲੀਡਰ। ਜ਼ੈੱਡ ਸਿਕਿਉਰਿਟੀ ਵਾਲੇ ਕਹਿੰਦੇ ਅਸੀਂ ਹਾਂ ਹਰਮਨ ਪਿਆਰੇ ਲੀਡਰ। ਧਨ ਸ਼ਕਤੀ ਨਾਲ ਸਰਕਾਰ ਬਣਾ ਕੇ ਬਣ ਜਾਣ ਫਿਰ ਹੰਕਾਰੇ ਲੀਡਰ। ਫਿਰ ਧਰਨੇ ਵਾਲਿਆਂ ਤੇ ਕੁੱਟ ਕੁਟਾਪਾ, ਰਾਜ ਕਰਦੇ ਪੁਲਿਸ ਸਹਾਰੇ ਲੀਡਰ। ਗੁਰਾਂ ਦਿੱਤਾ ਸੰਧੂ ਕੇ ਵੋਟ ਸੋਚ ਕੇ ਪਾਇਓ, ਜਿੱਤਣ ਨਾ ਲੋਕਾਂ ਵੱਲੋਂ ਨਕਾਰੇ ਲੀਡਰ, ਜਿੱਤਣ ਨਾ ਲੋਕਾਂ ਵੱਲੋਂ ਨਕਾਰੇ ਲੀਡਰ। ਮੇਰੀ ਗੱਲ ਤੂੰ ਦਿਲ ਤੇ ਲਿਖ ਲੈ, ਮੇਰੀ ਗੱਲ ਤੂੰ ਦਿਲ ਤੇ ਲਿਖ ਲੈ, ਲੀਡਰ ਬਣਨਾ ਮੈਥੋਂ ਸਿੱਖ ਲੈ। ਆਪਣੇ ਮਨ ਵਿੱਚ ਕਰ ਲੈ ਸੋਚ ਵਿਚਾਰ, ਉਹ ਜੇ ਤੂੰ ਲੀਡਰ ਬਣਨਾ, ਮੈਥੋਂ ਸਿੱਖ ਲੈ ਯਾਰ, ਜੇ ਤੂੰ ਲੀਡਰ ਬਣਨਾ। ਪਹਿਲਾਂ ਤੂੰ ਪਿੰਡ ਦੀ ਲਈਂ ਸਰਪੰਚੀ, ਆਈ ਗਰਾਂਟ ਨੂੰ ਫੇਰ ਦੇਈਂ ਕੈਂਚੀ, ਜੋ ਆਵੇ ਸਭ ਕੁਝ ਲਈਂ ਡਕਾਰ, ਜੇ ਤੂੰ ਲੀਡਰ ਬਣਨਾ, ਸਿੱਖ ਲੈ ਮੈਥੋਂ ਯਾਰ, ਜੇ ਤੂੰ ਲੀਡਰ ਬਣਨਾ। ਚੋਣਾਂ ਜਿੱਤਣ ਲਈ ਮੀਟ ਤੇ ਦਾਰੂ ਚੱਲੇ, ਚੋਣਾਂ ਜਿੱਤਣ ਲਈ ਮੀਟ ਤੇ ਦਾਰੂ ਚੱਲੇ, ਫਿਰ ਸਾਰੇ ਪਿੰਡ ਵਿੱਚ ਹੋ ਜੂ ਬੱਲੇ ਬੱਲੇ। ਮੈਂ ਵੀ ਨਾਲ ਕਰਾ ਦੂੰ ਇਹ ਸਾਰਾ ਕੰਮ ਕਾਰ, ਉਹ ਜੇ ਤੂੰ ਲੀਡਰ ਬਣਨਾ, ਮੈਥੋਂ ਸਿੱਖ ਲੈ ਯਾਰ, ਜੇ ਤੂੰ ਲੀਡਰ ਬਣਨਾ। ਪੈਸੇ ਜਿੰਨੇ ਮਰਜ਼ੀ ਲੈ ਲਈਂ, ਕੋਲ ਆ ਕੇ ਤੂੰ ਮੇਰੇ, ਸੁੱਖ ਨਾਲ ਜ਼ਮੀਨ ਬਹੁਤ ਹੈ ਕੋਲੇ ਤੇਰੇ। ਪੈਸੇ ਜਿੰਨੇ ਮਰਜ਼ੀ ਲੈ ਲਈਂ, ਕੋਲ ਆ ਕੇ ਤੂੰ ਮੇਰੇ, ਸੁੱਖ ਨਾਲ ਜ਼ਮੀਨ ਬਹੁਤ ਹੈ ਕੋਲੇ ਤੇਰੇ। ਤੂੰ ਸਰਪੰਚੀ ਲੈ ਲਵਾਂਗੇ, ਤੂੰ ਸਰਪੰਚੀ ਲੈ ਲਵਾਂਗੇ 2 ਕਿੱਲੇ ਨਾਲ ਸਾਰੇ। ਸਰਪੰਚੀ ਲੈ ਲਵਾਂਗੇ 2 ਕਿੱਲਿਆਂ ਨਾਲ ਸਾਰੇ, ਜੇ ਤੂੰ ਲੀਡਰ ਬਣਨਾ, ਸਿੱਖ ਲੈ ਮੈਥੋਂ ਯਾਰ, ਜੇ ਤੂੰ ਲੀਡਰ ਬਣਨਾ। ਥਾਣੇ ਜਾ ਕੇ ਪੁਲਿਸ ਦੀ ਤੂੰ ਕਰੀਂ ਦਲਾਲੀ, ਜੇਬ ਤੇਰੀ ਕਦੇ ਨਾ ਰਹਿਣੀ ਖਾਲੀ। ਫੜਾਉਣਾ ਤੇ ਛਡਾਉਣਾ ਚੰਗਾ ਕਾਰੋਬਾਰ, ਜੇ ਤੂੰ ਲੀਡਰ ਬਣਨਾ, ਮੈਥੋਂ ਸਿੱਖ ਲੈ ਯਾਰ, ਜੇ ਤੂੰ ਲੀਡਰ ਬਣਨਾ। ਸਿੱਖ ਲੈ ਝੂਠ ਬੋਲਣਾ ਤੇ ਵੱਡੇ ਲਾਰੇ, ਇਹ ਕਾਮਯਾਬ ਲੀਡਰ ਦੇ ਗੁਣ ਹਨ ਸਾਰੇ। ਗੁਰਾਂ ਦਿੱਤਾ ਸੰਧੂ ਸ਼ਕਤੀ ਪੂਜਾ ਕਰੇ ਸੰਸਾਰ, ਉਹ ਜੇ ਤੂੰ ਲੀਡਰ ਬਣਨਾ, ਸਿੱਖ ਲੈ ਮੈਥੋਂ ਯਾਰ, ਜੇ ਤੂੰ ਲੀਡਰ ਬਣਨਾ, ਸਿੱਖ ਲੈ ਮੈਥੋਂ ਯਾਰ।